ਸਾਰੀਆਂ ਆਉਣੀਆਂ।
ਹੁਣ ਆਈ ਐਨ ਐਨ ਆ ਗਈ।
ਇੱਥੇ ਆਉਣੀ ਐਨ। ਇਹ ਲੋਕੇਸ਼ਨ ਦੇਖ ਕੇ ਫੇਰ ਗੱਲ ਬਣਦੀ ਹੁੰਦੀ। ਮੈਂ ਉਹਨਾਂ ਕਰ ਲਈ ਹੋਣੀ ਐ ਕਰ ਲਈ। ਬਣ ਜਾਣੀ ਗੱਲ। ਆ ਗਈਆਂ ਵਿੱਚ ਬੀਜੇਪੀ ਵਾਲਿਆਂ ਦੇ ਵਿੱਚ ਹੀ ਆ ਭੈਣ ਦੇ ਝੰਡੇ।
ਨਹੀਂ ਆਈਆਂ।
ਬਸ ਹੁਣ ਪਿੱਛੇ ਵਾਲੀਆਂ ਦੀ ਲੈ ਲੈ, ਪਿੱਛੇ ਵਾਲੀਆਂ ਦੀ ਲੈ ਲੈ। ਮੈਂ ਗੱਡੀ ਇੱਧਰ ਨੂੰ ਕਰ ਦੇਣੀ, ਮੂਹਰੇ ਗੱਡੀਆਂ ਆਉਣ ਲੱਗ ਪਈਆਂ।
ਜਾ ਯਾਰ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੇ ਕਹੀਏ ਕਿ ਇੱਕ ਧਰਮ ਇੱਕ ਫਿਰਕੇ ਲਈ ਸੰਤ ਨਹੀਂ, ਕਈ ਪ੍ਰਚਾਰਕ ਕਹਿੰਦੇ ਹੋਣ, ਸੁਣੇ ਹੋਣਗੇ ਤੁਸਾਂ ਨੇ ਕਿ ਉਹ ਵੀ ਢਾਡੀ ਜਥੇ ਦਾ ਮਾਣ ਕਰਦੇ ਐ, ਇਤਿਹਾਸ ਦਾ ਸਤਿਕਾਰ ਕਰਦੇ ਐ। ਗੁਰੂ ਪਿਆਰ ਵਾਲਿਓ, ਇਹ ਉਹ ਢਾਡੀ ਨੇ ਲੱਗੇ ਸੋਚਦੇ ਆ ਵੀ ਅਸੀਂ ਦਈਏ ਜਾਂ ਨਾ ਦਈਏ। 100 ਰੁਪਇਆ ਦੇਣ ਲੱਗੇ ਅਸੀਂ ਸੋਚਦੇ ਹਾਂ ਵੀ ਦਈਏ ਜਾਂ ਨਾ ਦਈਏ, ਪਰ ਪੈਸਾ ਦੇ ਵਿੱਚ ਦੇਖਿਓ ਕੀ ਬਣਦਾ ਅੱਜ ਕੱਲ੍ਹ। ਗੁਰੂ ਪਿਆਰ ਵਾਲਿਓ, ਇਹ ਉਹ ਢਾਡੀ ਨੇ ਗੁਰੂ ਕੇ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਤਿਕਾਰਯੋਗ ਲੀਡਰ ਸਾਹਿਬਾਨ ਸਾਡੇ ਵਿਚਕਾਰ ਪਹੁੰਚੇ ਹੈ। ਇੱਕ ਜੈਕਾਰਾ ਲਾਓ ਜੀ।
ਆਪਾਂ ਜੀ ਆਇਆਂ ਨੂੰ ਕਹੀਏ। ਦਰਮਿਆਨ ਹਾਜ਼ਰ ਹੋਏ ਹੈ ਗੁਰੂ ਪਿਆਰ ਵਾਲਿਓ, ਔਰ ਬੇਨਤੀ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੇ ਵੀ ਪ੍ਰਸ਼ਾਦਾ ਅਜੇ ਨਹੀਂ ਛਕਿਆ, ਉਹ ਪ੍ਰਸ਼ਾਦਾ ਛਕ ਲੈਣ। ਹਰਿੰਦਰਪਾਲ ਸਿੰਘ ਜੀ ਚੰਦੂ ਮਾਜਰਾ ਸਾਹਿਬ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਉਹਨਾਂ ਦੇ ਬੇਟੇ ਹਨ, ਉਹ ਵੀ ਕੌਮ ਦੀ ਸੇਵਾ ਕਰ ਰਹੇ ਹੈ, ਉਹਨਾਂ ਦੇ ਵੱਲੋਂ ਆਸ਼ੀਰਵਾਦ ਘੱਲਿਆ ਜਾ ਰਿਹਾ ਹੈ। ਆਪ ਨਿਰਮਾਣ ਸੇਵਾ ਕਰਨੀ ਹੈ ਔਰ ਉਹਨਾਂ ਦੇ ਨਾਲ ਸਾਥ ਨਿਭਾ ਰਹੇ ਨੇ ਸਰੰਗੀ ਤੇ ਸਰੰਗੀ ਮਾਨ ਸਰਪੰਚ ਕੁਲਦੀਪ ਸਿੰਘ ਜੀ ਮੋਹੀ ਸਾਹਿਬ, ਦਾਸ ਦੇ ਮਿੱਤਰ ਹੈ, ਬੜੇ ਪਿਆਰ ਵਾਲੇ ਹੈ। ਔਰ ਮੈਂ ਫਿਰ ਸ਼੍ਰੋਮਣੀ ਅਕਾਲੀ ਦਲ ਔਰ ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਾਹਿਬ, ਉਹ ਵੀ ਜਥੇ ਦਾ ਸਨਮਾਨ ਕਰਦੇ ਹੈ ਔਰ ਪਾਰਟੀ ਦੇ ਲਈ ਵੱਡੀਆਂ ਸੇਵਾਵਾਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੀਡਰ ਸਾਹਿਬਾਨ, ਜਿੰਨੇ ਵੀ ਇੱਥੇ ਪਹੁੰਚੇ ਨੇ, ਮੇਰੇ ਨੌਜਵਾਨ ਵੀਰ, ਭਰਾ, ਬਜ਼ੁਰਗ, ਮਾਤਾਵਾਂ, ਭੈਣਾਂ, ਮੈਂ ਸਭ ਨੂੰ ਸਭ ਤੋਂ ਪਹਿਲਾਂ ਗੁਰਫਤਿਹ ਅਰਜ਼ ਕਰਦਾ, ਪ੍ਰਵਾਨ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਦਿਓ ਪਿਆਰ ਸਤਿਕਾਰ ਦਾ ਸਬੂਤ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਜ਼ਮਪੁਰ, ਗਗਨਦੀਪ ਗੱਗੂ ਆਜਮਪੁਰ, ਸੁਖਮਨ ਸਿੰਘ ਆਜਮਪੁਰ, ਅਰਸ਼ਦੀਪ ਸਿੰਘ, ਪਰਮਜੀਤ ਸਿੰਘ, ਦੀਪਿੰਦਰ ਸਿੰਘ ਨੂਰਪੁਰ ਬੇਦੀ, ਹਰਬੰਸ ਸਿੰਘ ਨੂਰਪੁਰ ਬੇਦੀ, ਗੁਰਨੈਬ ਸਿੰਘ, ਦਰਸ਼ਨ ਸਿੰਘ, ਬਰਿੰਦਰ ਸਿੰਘ, ਕੇਸਰ ਸਿੰਘ, ਸੁੱਚਾ ਸਿੰਘ, ਕੁਲਦੀਪ ਸਿੰਘ ਰਾਣਾ ਮੂਸਾਪੁਰ, ਪ੍ਰੇਮ ਸਿੰਘ, ਇਹ ਸਾਰੇ ਮੇਰੇ ਵੀਰ ਭਰਾ ਇੱਥੇ ਪਹੁੰਚੇ ਨੇ। ਮੈਂ ਸਾਰਿਆਂ ਦੇ ਪ੍ਰਧਾਨ ਕਾਠਗੜ੍ਹ ਸਰਦਾਰ ਦਲਜੀਤ ਸਿੰਘ ਮਾਣੇਵਾਲ, ਸੀਨੀਅਰ ਮੀਤ ਪ੍ਰਧਾਨ ਪੰਜਾਬ ਸੰਤੋਖ ਸਿੰਘ ਸ਼ਿਵਾਲਕ, ਇਹਨਾਂ ਦਾ ਵੀ ਧੰਨਵਾਦ। ਸਰਦਾਰ ਕਰਮ ਸਿੰਘ ਜੀ, ਇਹ ਵੀ ਇੱਥੇ ਪਹੁੰਚੇ ਨੇ, ਜਿਹੜੇ ਕਿ ਸਾਬਕਾ ਜਿਨ੍ਹਾਂ ਨੇ ਮੈਨੂੰ ਰੁਪਈਏ ਨਹੀਂ ਦਿੱਤੇ ਤੇ ਜਿਹੜੇ ਰੁਪਈਏ ਲੈ ਕੇ ਆਉਂਦੇ ਨੇ, ਮੇਰੇ ਵੱਲੋਂ ਤਾਂ ਤੁਸੀਂ ਸਾਰੇ ਹੀ ਮੌਜੂਦ ਆ। ਮੈਂ ਤੁਹਾਡਾ ਧੰਨਵਾਦ ਕਰਦਾ। ਜੋਗਿੰਦਰ ਸਿੰਘ ਜੀ, ਉਹ ਵੀ ਇੱਥੇ ਪਹੁੰਚੇ ਨੇ। ਸਰਦਾਰ ਸੋਮ ਸਿੰਘ ਜੀ ਕਲਵਾ, ਇਹ ਵੀ ਇੱਥੇ ਪਹੁੰਚੇ ਨੇ। ਖੁਸ਼ਹਾਲ ਸਿੰਘ, ਸੋਹਣ ਸਿੰਘ, ਜਸਵੀਰ ਸਿੰਘ, ਗੁਰਵਿੰਦਰ ਸਿੰਘ ਜੀ, ਅਮਰਪਾਲ ਸਿੰਘ, ਤਰਸੇਮ ਸਿੰਘ, ਇਹ ਜਿੰਨੇ ਵੀ ਇਹ ਸਾਰੇ ਮੇਰੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਭੈਣਾਂ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਢਾਡੀਆਂ ਨੂੰ, ਰਾਗੀਆਂ ਨੂੰ ਰੁਪਈਏ ਦਿੰਦੇ ਹੋ, ਕਥਾਵਾਚਕਾਂ ਨੂੰ ਰੁਪਈਏ ਦਿੰਦੇ ਹੋ, ਤੇ ਜੇ ਮੈਂ ਗੱਲ ਕਰ ਦੇਵਾਂ ਬਈ ਇਹ ਕੋਈ ਰਾਗੀਆਂ ਢਾਡੀਆਂ ਸਾਰੇ ਅਹਿਸਾਨ ਨਹੀਂ। ਹੁਣ ਤੁਸੀਂ ਕਹੋਗੇ ਇੱਕ ਤਾਂ ਰੁਪਈਏ ਦਿੰਦੇ ਆ ਕਿ ਢਾਡੀ ਆਹ ਗੱਲ ਕਰਦੇ ਆ। ਜਦੋਂ ਨਾ ਮੈਂ 52 ਕਵੀ ਰੱਖੇ ਨੇ ਤੇ ਕਵੀਆਂ ਨੂੰ ਜਦੋਂ ਮਹਾਰਾਜ ਜੀ ਹਾਥੀ ਦੇਣ ਲੱਗੇ ਨਾ, ਭਾਈ ਨੰਦ ਲਾਲ ਜੀ ਬੋਲ ਪਏ, ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਆ ਕਵੀਆਂ ਨੂੰ ਹਾਥੀ ਦੇ ਰਹੇ ਹੋ ਤੇ ਹੁਣ ਤਾਂ ਤੁਸੀਂ ਬਿਰਾਜਮਾਨ ਹੋ, ਤੁਸੀਂ ਹਾਥੀ ਦਿੰਦੇ ਹੋ ਤੇ ਤੁਸੀਂ ਬਾਅਦ ਚ ਰੁਪਈਏ ਵੀ ਦੇਈ ਜਾਂਦੇ ਹੋ, ਇਹਨਾਂ ਨੂੰ ਪਾਲੀ ਜਾਂਦੇ ਨੇ। ਤੇ ਕਹਿੰਦਾ ਸੱਚੀ ਮੈਂਬਰ ਕੁਲਦੀਪ ਸਿੰਘ ਢਾਹਾ, ਕਰਨ ਸਿੰਘ ਢਾਹਾ, ਲੇਖਰਾਜ ਸਰਕਲ ਪ੍ਰਧਾਨ ਹਰਿਆਣਾ, ਉਹਨਾਂ ਵੱਲੋਂ ਵੀ ਬੜਾ ਮਾਣ ਸਤਿਕਾਰ ਆਇਆ। ਸਿੱਖਾਂ ਨਾਲ ਮੁਸਲਮਾਨਾਂ ਨੂੰ ਲੜਾਇਆ, ਇਹ ਉਹਨਾਂ ਦਾ ਧਰਮ ਹੈ ਕਿ ਪਾੜੋ ਤੇ ਰਾਜ ਕਰੋ। ਉਹਨਾਂ ਨੇ ਆ ਗੁਜਰਾਤ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਸਾਡੇ ਹਜ਼ਾਰਾਂ ਕਿਸਾਨਾਂ ਨੂੰ ਬੇਘਰ ਕਰ ਦਿੱਤਾ, ਜਿਹੜੇ ਦਾਦੇ ਪੜਦਾਦਿਆਂ ਤੋਂ ਲੈ ਕੇ ਉੱਥੇ ਬੈਠੇ ਸੀ। ਇੱਕ ਉਹ ਲੋਕ ਨੇ ਜਿਹੜੇ ਹੁਣ ਆਪਣੇ ਵਿੱਚ ਵੋਟਾਂ ਖਰਾਬ ਕਰਨ ਲਈ ਆ ਰਹੇ ਨੇ। ਸਾਡੇ ਸਤਿਕਾਰਯੋਗ ਸੁਸਾਇਟੀ ਪ੍ਰਧਾਨ ਸ਼ਾਮ ਲਾਲ ਬਾਗੋਵਾਲ, ਸੁਸਾਇਟੀ ਟੂਟੇਵਾਲ, ਉਹ ਵੀ ਇੱਥੇ ਪਹੁੰਚੇ ਨੇ, ਮੈਂ ਧੰਨਵਾਦ ਕਰਦਾ। ਕਾਰਜਕਾਰੀ ਨਾ ਥੋੜ੍ਹੇ ਜਿਹੇ ਸਾਫ਼ ਜਿਹੇ ਲਿਖ ਕੇ ਲਿਆਇਆ ਕਰੋ ਜੀ, ਪੜ੍ਹੇ ਨਹੀਂ ਜਾਂਦੇ। ਤੇ ਜਦੋਂ ਮੈਂ ਵੇਖਿਆ, ਮੇਰੇ ਦਿਮਾਗ 'ਚ ਇੱਕਦਮ ਖੜਕਿਆ, ਮੈਂ ਕਿਹਾ ਵੀ ਜਦੋਂ ਪੰਜਾ ਆਉਂਦਾ ਉਦੋਂ ਬਾਅਦ ਭੂਤ ਆਉਂਦੀ ਆ ਤੇ ਭੂਤ ਖੂਨ ਪੀਂਦੀ ਐ, ਤੇ ਇਹ ਜਿਹੜਾ ਪੰਜਾ, ਇਹ ਉਹ ਭੂਤ ਵਾਲਾ ਪੰਜਾ, ਜੇ ਜਿੱਤ ਗਏ ਤਾਂ ਤੁਹਾਡਾ ਖੂਨ ਪੀਣਗੇ, ਜੇ ਬਚਾਉਣਾ ਤਾਂ ਇਹਨਾਂ ਤੋਂ ਬਚ ਜਾਓ। ਭਰਾਵੋ, ਇੱਕ ਪਾਸੇ ਆ ਫਿਰਦੇ ਨੇ ਝਾੜੂ ਵਾਲੇ, ਆ ਬੈਠੀਆਂ ਸਾਡੀਆਂ ਮਾਤਾਵਾਂ ਭੈਣਾਂ। ਆ ਇੱਕ ਦਿਨ ਨਾ ਝਾੜੂ ਕਿਤੇ ਫਰਸ਼ ਤੇ ਡਿੱਗਿਆ ਪਿਆ ਸੀ, ਮੈਂ ਤੁਰੇ ਜਾਂਦੇ ਨੇ ਉਹ ਚੱਕਿਆ, ਚੱਕ ਕੇ ਮੈਂ ਕੰਧ ਨਾਲ ਖੜਾ ਕਰਤਾ। ਉਹ ਮੇਰੀ ਦਾਦੀ ਜੀ ਮੈਨੂੰ ਕਹਿੰਦੀ, ਮੈਂ ਦਾਦੇ ਪਕਾਉਣੇ ਆ, ਝਾੜੂ ਥੱਲੇ ਸੱਟ। ਮੈਂ ਕਿਹਾ, ਕੀ ਹੋ ਗਿਆ ਬੇਬੇ? ਕਹਿੰਦੀ, ਝਾੜੂ ਖੜਾ ਨਹੀਂ ਕਰੀਦਾ। ਮੈਂ ਕਿਹਾ, ਕੀ ਗੱਲ? ਕਹਿੰਦੀ, ਜੇ ਝਾੜੂ ਖੜਾ ਕਰਦੀ ਆ ਤਾਂ ਘਰ ਦੇ ਵਿੱਚ ਕਲੇਸ਼ ਪੈ ਜਾਂਦਾ, ਤੇ ਮੈਂ ਦੇਖਦਾ ਵੀ ਇਹ ਸਾਰੇ ਹੀ ਝਾੜੂ ਉੱਤੇ ਨੂੰ ਖੜਾ ਕਰੀ ਫਿਰਦੇ ਆ। ਮੈਨੂੰ ਲੱਗਦਾ ਵੀ ਇਹਨਾਂ ਦੀ ਪਾਰਟੀ ਦੇ ਵਿੱਚ ਤਾਂ ਹੀ ਕਾਟੋ ਕਲੇਸ਼ ਆ। ਸੰਤਰੇ ਅੱਗੇ ਲੱਗਦੇ ਨੇ, ਉੱਤੋਂ ਦੇਖਣ ਨੂੰ ਐਕਾ ਮਾੜੀ ਜੀ ਬੈਲਕ ਛੱਡ ਕੇ ਦੇਖੋ, ਸਾਰੀ ਫਾੜੀਆਂ ਫਾੜੀਆਂ ਹੋਏ ਫਿਰਦੇ ਆ।
ਸਹੀ ਗੱਲ।
ਇਹਨਾਂ ਤੋਂ ਵੀ ਸਾਨੂੰ ਬਚਣ ਦੀ ਲੋੜ ਹੈ। ਸਾਡੇ ਸਤਿਕਾਰਯੋਗ ਲਾਲ ਸਿੰਘ ਜੀ।
ਔਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਉਹ ਚੰਦ ਮਿੰਟਾਂ ਦੇ ਵਿੱਚ ਆਪਣੇ ਦਰਮਿਆਨ ਪਹੁੰਚਣ ਵਾਲੇ ਹੈ ਔਰ ਸਾਰੀ ਲੋਕਲ ਜਿਹੜੀ ਲੀਡਰਸ਼ਿਪ ਹੈ ਸ਼ਹਿਰ ਦੀ, ਜੋ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਮੱਕੜ ਜੀ ਦੇ ਨਾਲ ਉਹ ਐਂਟਰ ਕਰਨਗੇ। ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਹੁਣ, ਕਿਉਂਕਿ 5 ਮਿੰਟਾਂ ਦੇ ਵਿੱਚ ਹੀ ਸਾਰੀ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਪ੍ਰਧਾਨ ਸਾਹਿਬ ਨੇ ਪਹੁੰਚ ਜਾਣਾ ਹੈ, ਤਾਂ ਕਿ ਆਪਣਾ ਪੰਡਾਲ ਹੈ ਜਿਹੜਾ, ਕੁਰਸੀਆਂ ਆਪਾਂ ਆਲੇ ਦੁਆਲੇ ਖੜੇ ਆ ਨਦੀ।
ਬਾਰ-ਬਾਰ ਕੀਤੀਆਂ ਜਾ ਰਹੀਆਂ। 6816 ਸਕੋਰਪੀਓ ਗੱਡੀ ਵਾਲਾ ਵੀਰ, ਉਹ ਆਪਣੀ ਗੱਡੀ ਸਾਈਡ ਤੇ ਕਰਨ ਦੀ ਕਿਰਪਾਲਤਾ ਕਰੇ, ਤੇ ਜਿੰਨੇ ਆਪਾਂ ਪੰਡਾਲ ਤੋਂ ਬਾਹਰ ਮੇਰੇ ਵੀਰ ਭਰਾ ਬਜ਼ੁਰਗਾਂ ਆ ਕੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨ।
ਸੋਖੀ ਓਏ ਸਾਡਾ ਵੱਖਰਾ ਰੂਪ ਸੰਸਾਰ ਵਿੱਚੋਂ, ਅਸੀਂ ਕਾਲ ਦਾ ਘੁੱਟ ਵੀ ਭਰ ਸਕਦੇ, ਸਾਡੇ ਸਾਹਮਣੇ ਹੋਣੀਆਂ।